ਹਾਂਜੀ, ਬਚਿੱਤਰ ਸਿੰਘ ਕੋਹਾੜ ਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਅਸੀਂ ਬੜੇ ਇਤਿਹਾਸਿਕ ਸਥਾਨ ਸਰਕਲ ਬਿਲਗਾ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦੀ ਪ੍ਰਧਾਨਗੀ, ਜ਼ਿਲ੍ਹੇ ਦੀ ਜਥੇਦਾਰੀ ਉਹ ਦਿੱਤੀ ਹੈ ਤੇ ਇੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ ਤੇ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜਿਹੜੀ ਹੈ ਉਹ ਹੋਈ।
ਜਿਹੜੀਆਂ ਅਗਲੀਆਂ ਜਿਹੜੀਆਂ ਕਮੇਟੀਆਂ ਦੀ ਚੋਣ ਦੀ ਗੱਲ ਕੀਤੀ ਆ ਬੂਥ ਲੈਵਲ ਤੇ, ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਜੀ?
ਇਹ ਸ਼ੁਰੂ ਹੈ ਜੀ, ਇਹ ਅੱਜ ਤੋਂ ਹੀ ਸ਼ੁਰੂ ਹੈ ਤੇ ਇਹ ਅੱਗੇ ਤਕਰੀਬਨ ਇੱਕ ਮਹੀਨੇ ਤਾਈਂ ਜਿਹੜਾ ਹੈਗਾ ਇਹ ਕੰਪਲੀਟ ਕਰਕੇ ਇਹਨਾਂ ਨੇ ਮੁਕੰਮਲ ਕਰਕੇ ਕਮੇਟੀਆਂ ਜਿਹੜੀਆਂ ਉਹ ਦੇਣੀਆਂ।
ਅਗਲਾ ਜਿਹੜਾ ਜ਼ਿਲ੍ਹੇ ਤੋਂ ਅੱਗੇ ਸਰਕਲ, ਯੂਨਿਟ ਲੈਵਲ ਦੀਆਂ ਜਿਹੜੀਆਂ ਨਿਯੁਕਤੀਆਂ, ਉਹ ਕਦੋਂ ਕੁ ਹੋਣਗੀਆਂ?
ਉਹ ਬਸ ਉਹ ਜਲਦੀ ਹੋ ਹੀ ਰਹੀਆਂ ਜੀ ਤੇ ਜਲਦੀ ਕੀਤੀਆਂ ਜਾਣਗੀਆਂ ਜੀ। ਮਹੀਨੇ ਕੁ ਦੇ ਵਿੱਚ ਵਿੱਚ ਸਾਰਾ ਜਿਹੜਾ ਇਹ ਪਾਰਟੀ ਦਾ ਜਿਹੜਾ ਢਾਂਚਾ ਮੁਕੰਮਲ ਕਰਕੇ ਜਿਹੜਾ ਹੈ ਪਾਰਟੀ ਦਫ਼ਤਰ ਜਿਹੜਾ ਜਮ੍ਹਾਂ ਕਰਾਇਆ ਜਾਊ।
ਪਿਛਲੇ ਸਮੇਂ 'ਚ ਜ਼ਿਲ੍ਹਾ ਜਥੇਦਾਰ ਜਿਹੜੇ ਆ ਉਹ ਖੁਦ ਵੀ ਅੰਮ੍ਰਿਤਧਾਰੀ ਹੁੰਦੇ ਸੀ ਅਤੇ ਆਪਣੇ ਸਰਕਲਾਂ 'ਚ ਵੀ ਜਿਹੜਾ ਆ ਉਹ ਅਪੀਲ ਕਰਦੇ ਹੁੰਦੇ ਸੀ, ਅਤੇ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਤੇ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਜੀ। ਇਹ ਗੁਰੂ ਮਹਾਰਾਜ ਕਿਰਪਾ ਕਰੂਗਾ ਤੇ ਜਿਹੜੇ ਜਥੇਦਾਰ ਜ਼ਿਲ੍ਹਾ ਜਥੇਦਾਰ ਬਣਦੇ ਰਹੇ ਨੇ ਉਹ ਸਾਰੇ ਤਾਂ ਨਹੀਂ ਤੁਸੀਂ ਕਹਿ ਸਕਦੇ ਅੰਮ੍ਰਿਤਧਾਰੀ ਰਹੇ ਨੇ, ਪਿਛਲੇ ਜਥੇਦਾਰ ਅੰਮ੍ਰਿਤਧਾਰੀ ਨਹੀਂ ਸੀ। ਚਲੋ ਕੋਈ ਨਹੀਂ, ਜੇ ਅਕਾਲੀ ਦਲ ਦਾ ਜਿਹੜਾ ਸੰਵਿਧਾਨ ਹੈ ਜਾਂ ਵਿਧਾਨ ਹੈ ਉਹਦੇ ਮੁਤਾਬਕ ਅਸੀਂ ਸਾਰੇ ਜਾਣੇ ਚੱਲਾਂਗੇ ਤੇ
ਜੇ ਉਹ ਰਵਾਇਤ ਪਿਛਲੀ ਵਾਰੀ ਟੁੱਟੀ ਆ, ਕੀ ਉਹ ਰਵਾਇਤ ਨੂੰ ਗਾਹਾਂ ਜਾਰੀ ਰੱਖਿਆ ਜਾਊਗਾ?
ਬਿਲਕੁਲ ਜਾਰੀ ਰੱਖਿਆ ਜਾਊਗਾ ਜੀ।
ਠੀਕ ਹੈ ਜੀ।
ਰਵਾਇਤ ਟੁੱਟੀ ਹੈ ਜਿਹੜੀ।
ਹਾਂ, ਟੁੱਟੀ ਹੈ ਨਾ, ਉਹਨਾਂ ਨੇ ਕਿਹਾ ਵੀ ਜਿਹੜੀ ਟੁੱਟੀ ਉਹਨੂੰ ਨਹੀਂ ਨਹੀਂ
ਨਹੀਂ ਨਹੀਂ ਨਹੀਂ,
ਠੀਕ ਹੈ ਜੀ।
ਸਮਝਣ ਚ ਭੁਲੇਖਾ ਲੱਗ ਗਿਆ।
ਕਿਉਂਕਿ ਅਜੀਤ ਸਿੰਘ ਕੋਹਾੜ ਸਾਹਿਬ ਜਿਹੜੇ ਸਨ, ਬੜਾ ਲੰਮਾ ਟਾਈਮ ਉਹਨਾਂ ਨੇ ਜ਼ਿਲ੍ਹਾ ਜਥੇਦਾਰੀ ਕੀਤੀ ਆ। ਉਹਨਾਂ ਨੇ ਜਲੰਧਰ ਅੰਦਰ ਪਾਰਟੀ ਨੂੰ ਬੜੇ ਤਕੜੇ ਕੀਤਾ।
ਜੀ।
ਉਹ ਅੰਮ੍ਰਿਤਧਾਰੀ ਸਨ ਤੇ ਬਚਿੱਤਰ ਸਿੰਘ ਕੋਹਾੜ ਵੀ ਉਹਨਾਂ ਦੇ ਮਤਲਬ ਸੋਚ ਤੇ ਪੂਰਾ ਪਹਿਰਾ ਦੇਣਗੇ।
ਠੀਕ ਹੈ ਜੀ।
ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਨੂੰ ਇਕਜੁੱਟ ਕਰਨ ਲਈ ਤੇ ਗੁਰੂ ਨਾਲ ਜੁੜਨ ਲਈ, ਇਹ ਗੁਰੂ ਨੂੰ ਮੰਨਣ ਵਾਲੇ ਪਰਿਵਾਰ ਆ ਕੋਹਾੜ ਪਰਿਵਾਰ, ਭੁੱਲਰ ਪਰਿਵਾਰ। ਇਹ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਹਰ ਤਰ੍ਹਾਂ ਚੱਲਾਂਗੇ, ਇਹ ਪੂਰਾ ਪਹਿਰਾ ਦੇਣਗੇ ਬਚਿੱਤਰ ਸਿੰਘ ਜੀ ਕੋਹਾੜ।
ਠੀਕ।
ਅੱਜ ਸਰਕਲ ਬਿਲਗਾ ਦੀ ਇੱਕ ਮੀਟਿੰਗ ਰੱਖੀ ਗਈ ਸੀ ਜੀ, ਜਿਸ ਵਿੱਚ ਉਚੇਚੇ ਤੌਰ ਤੇ ਬਚਿੱਤਰ ਸਿੰਘ ਕੋਹਾੜ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ, ਕੋਰ ਕਮੇਟੀ ਮੈਂਬਰ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਮੀਤ ਪ੍ਰਧਾਨ ਐਸ ਜੀ ਪੀ ਸੀ ਬਲਦੇਵ ਸਿੰਘ ਕਲਿਆਣ ਜੀ, ਹਲਕਾ ਇੰਚਾਰਜ ਜਲੰਧਰ ਕੈਂਟ ਹਰਜਾਪ ਸਿੰਘ ਸੰਘਾ ਜੀ ਆਏ ਆ ਤੇ ਇਕੱਠੇ ਹੋ ਕੇ ਅਸੀਂ ਅੱਜ ਹਲਕਾ ਨਕੋਦਰ ਦੀ ਜਿਹੜੀ ਬੂਥ ਕਮੇਟੀਆਂ ਦੀ ਮੀਟਿੰਗ ਜੀ ਅੱਜ ਤੋਂ ਹਲਕਾ ਬਿਲਗਾ ਤੋਂ ਅਸੀਂ ਸਰਕਲ ਬਿਲਗਾ ਤੋਂ ਸ਼ੁਰੂ ਕੀਤੀ ਹੈ। ਇਸ ਦੇ ਲੜੀਵਾਰ ਹੀ ਅਸੀਂ ਨਕੋਦਰ ਵੀ, ਨੂਰ ਮਹਿਲ ਵੀ, ਸਰਕਲ ਵਾਈਜ਼ ਸਾਰੇ ਜਾ ਕੇ ਤੇ ਆਪਦੇ ਜਿਹੜੇ ਮੇਨ ਸਾਡੇ ਜਥੇਦਾਰ ਨੇ ਉਹਨਾਂ ਨਾਲ ਅਪੀਲ ਕਰਾਂਗੇ। ਉਸ ਤੋਂ ਬਾਅਦ ਅਸੀਂ ਪਿੰਡੋਂ ਪਿੰਡ ਜਾ ਕੇ ਬੂਥ ਪੱਧਰ ਦੀਆਂ ਜਿਹੜੀਆਂ ਕਮੇਟੀਆਂ ਨੇ ਉਹ ਬਣਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਾਈ ਕਮਾਂਡ ਨੂੰ ਬਚਿੱਤਰ ਸਿੰਘ ਕੋਹਾੜ ਜੀ ਨੂੰ ਦੇਣਗੇ, ਜਾ ਕੇ ਸਬਮਿਟ ਹਾਈ ਕਮਾਂਡ ਨੂੰ ਕਰਾਉਣਗੇ ਜੀ। ਸੋ ਇਸ ਵਿਸ਼ੇ ਤੇ ਅੱਜ ਤੇ ਨਾਲ ਦੀ ਨਾਲ ਜਿਵੇਂ ਪੰਜਾਬੀ ਕਹਿੰਦੇ ਇੱਕ ਪੰਥ ਦੋ ਕਾਜ, ਉਵੇਂ ਕੀਤੇ ਜੀ। ਤੇ ਨਾਲ ਹੀ ਇਹਨਾਂ ਦਾ ਸਤਿਕਾਰਯੋਗ ਨੇ ਸਾਰੇ, ਇਹਨਾਂ ਦਾ ਸਨਮਾਨ ਕਰਨਾ ਬਣਦਾ ਸੀਗਾ ਤੇ ਮੈਂ ਕਿਹਾ ਕਿਉਂ ਨਾ ਸਾਰੇ ਸਨਮਾਨ ਸੰਗਤ ਹੋ, ਸੰਗਤ ਦੇ ਰੂਪ 'ਚ ਜਦੋਂ ਹੁੰਦਾ ਤਾਂ ਸਗੋਂ ਸਾਰਿਆਂ ਨੂੰ ਵਧੀਆ ਲੱਗਦਾ। ਤੇ ਸੋ ਸੋ ਸਾਰਾ ਇਹ ਸਨਮਾਨ ਜਥੇਦਾਰ, ਕਿਉਂਕਿ ਸਨਮਾਨ ਵੀ ਮੈਂ ਜਿਹੜੇ ਸਾਡੇ ਐਸ ਜੀ ਪੀ ਸੀ ਮੈਂਬਰ ਆ, ਮੀਤ ਪ੍ਰਧਾਨ ਨੇ, ਕਿਉਂਕਿ ਐਡੀ ਵੱਡੀ ਸੰਸਥਾ ਨੂੰ ਬੜਾ ਵੱਡਾ ਮਾਣ ਹੁੰਦਾ ਜੀ ਮੀਤ ਪ੍ਰਧਾਨ ਦਾ, ਤੇ ਮੈਂ ਖੁਸ਼ ਨਸੀਬ ਆ ਕਿ ਮੇਰੇ ਹਲਕੇ 'ਚ ਆਏ ਤੇ ਇਹਨਾਂ ਨੇ ਉਹ ਸਾਰਾ ਸਨਮਾਨ ਜਿਹੜਾ ਉਹ ਕੀਤਾ ਗਿਆ ਜੀ।
ਇਹ ਕੋਹਾੜ ਸਾਹਿਬ, ਇੱਕ ਸਵਾਲ ਰਹਿ ਗਿਆ। ਹਲਕਾ ਨਕੋਦਰ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਖਾਲੀ ਪਿਆ ਆ, ਇਹ ਕਦੋਂ ਕੁ ਤੁਸੀਂ ਇਹ ਜਿਹੜਾ ਆ ਇਹ ਰਾਜ ਕਮਲ ਗਿੱਲ ਹੁਣਾਂ ਨੂੰ ਅਹੁਦਾ ਜਿਹੜਾ ਦਿਵਾਉਣ ਲਈ ਕੋਸ਼ਿਸ਼ ਕਰੋਗੇ ਜਾਂ ਕੀ ਆਉਣ ਵਾਲਾ ਪ੍ਰੋਗਰਾਮ ਹੋਊ?
ਨਹੀਂ, ਹੁਣ ਸਾਰੀਆਂ ਕਮੇਟੀਆਂ ਜਿਹੜੀਆਂ ਉਹ ਰਾਜ ਕਮਲ ਜੀ ਬਣਾ ਰਹੇ ਨੇ। ਬਾਕੀ ਜਿਹੜਾ ਪਾਰਟੀ ਦਾ ਫੈਸਲਾ ਹੈਗਾ ਉਹ ਸਿਰਫ ਸੁਣਾਉਣ ਵਾਲਾ ਹੀ ਹੈ, ਬਾਕੀ ਤਾਂ ਸਾਰਾ ਕੰਮ ਕਰ ਹੀ ਰਹੇ ਨੇ ਸਰ ਰਾਜ ਕਮਲ ਜੀ ਹੁਣੀ।
ਜੀ। ਚਲੋ ਠੀਕ ਆ, ਫਿਰ ਵੀ ਹਲਕੇ ਦੇ ਅੰਦਰ ਇਹ ਐਲਾਨ ਜਿਹੜਾ ਆ ਕਦੋਂ ਕੁ ਹੋ ਜਾਊਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਤਾਂ ਐਲਾਨ ਦਾ ਤੇ ਕੰਮ ਜਿਹੜਾ ਉਹ ਪਾਰਟੀ ਪ੍ਰਧਾਨ ਜੀ ਦਾ ਹੈ, ਤੇ ਬਾਕੀ ਜੇ ਜ਼ਿੰਮੇਵਾਰੀ ਸਾਰੀ ਹਲਕੇ ਦੀ ਅੱਜ ਰਾਜ ਕਮਲ ਜੀ ਦੇ ਹੈਗੇ ਆ, ਤਾਂ ਆਪਾਂ ਇਹੀ ਸਮਝ ਸਕਦੇ ਹਾਂ ਵੀ ਰਾਜ ਕਮਲ ਜੀ ਜਿਹੜਾ ਅਗਲੇ ਕਮੇਟੀਆਂ ਵੀ ਬਣਾ ਰਹੇ ਆ, ਫਿਰ ਸਰਕਲ ਵੀ ਇਹਨਾਂ ਨੇ ਬਣਾਉਣੇ ਆ, ਸਾਰਾ ਕੁਝ ਇਹਨਾਂ ਨੇ ਕਰਨਾ ਹੈ। ਐਲਾਨ ਤਾਂ ਚਲੋ ਪਾਰਟੀ ਦਾ ਜਿਹੜਾ ਹੈਗਾ ਪਾਰਟੀ ਪ੍ਰਧਾਨ ਨੇ ਉਹਨਾਂ ਨੇ ਕਰਨੇ ਜਾਂ ਕਿਸੇ ਹਾਈ ਕਮਾਂਡ ਨੇ ਕਰਨਾ ਹੈਗਾ। ਬਾਕੀ ਜਿਹੜੀ ਜ਼ਿੰਮੇਵਾਰੀ ਹੈ ਅੱਜ ਜਿਹੜਾ ਅੱਜ ਤੋਂ ਲੈ ਕੇ ਕੰਮ ਚੱਲ ਰਿਹਾ ਹੈ ਤਾਂ ਸਰਦਾਰ ਰਾਜ ਕਮਲ ਜੀ ਉਹਨਾਂ ਦੇ ਥੱਲੇ ਸਾਰਾ ਹੋ ਰਿਹਾ।
ਤੁਸੀਂ ਇਹਨਾਂ ਦੇ ਨਾਲ ਆ।
ਬਿਲਕੁਲ।
ਬਕਾਇਦਾ ਤੌਰ ਤੇ ਮੈਂ ਸਮਝਦਾ ਵਾਂ ਵੀ ਇੱਕ ਰਸਮੀ ਤੌਰ ਤੇ ਜਿਹੜੀ ਹੈ ਨਾ ਹਲਕਾ ਇੰਚਾਰਜ ਦੀ, ਉਹ ਜਿਹੜੀ ਰਸਮੀ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਉਹ ਕਰਨ ਵਾਲੀ ਰਹਿ ਗਈ ਆ। ਜਿਵੇਂ ਜ਼ਿਲ੍ਹਾ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਜੀ ਕੋਹਾੜ ਸਾਹਿਬ ਨੇ ਤੁਹਾਨੂੰ ਦੱਸਿਆ, ਜਾਂ ਕੋਰ ਕਮੇਟੀ ਮੈਂਬਰ ਜਿਹੜੇ ਨੇ ਬਲਦੇਵ ਸਿੰਘ ਜੀ ਖਹਿਰਾ, ਐਕਸ ਐਮ ਐਲ ਏ ਫਿਲੌਰ, ਔਰ ਸਾਰਿਆਂ ਵੱਲੋਂ ਹੀ ਅਸੀਂ ਸਾਰੇ ਇਕਜੁੱਟ ਹੋ ਕੇ ਰਾਜ ਕਮਲ ਸਿੰਘ ਭੁੱਲਰ ਦੇ ਨਾਲ ਆ। ਦੇਖੋ, ਹਲਕਾ ਜਿਹੜੀਆਂ ਬੂਥ ਕਮੇਟੀਆਂ, ਬਾਕੀ ਹਲਕੇ ਦੇ ਅੰਦਰ ਕੰਮ ਸਾਰਾ ਪਾਰਟੀ ਨੇ ਇਹਨਾਂ ਨੂੰ ਸੌਂਪ ਦਿੱਤਾ ਤੇ ਗੁਰਜਪ ਸਿੰਘ ਜੀ ਵੀ ਕੈਂਟ ਹਲਕੇ ਦੇ ਜਿਹੜੇ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ। ਅਸੀਂ ਸਾਰੇ ਇਕਜੁੱਟ ਆ। ਜਲਦੀ ਇਹਨਾਂ ਨੂੰ ਰਸਮੀ ਤੌਰ ਤੇ ਵੀ ਹਲਕਾ ਇੰਚਾਰਜ ਪ੍ਰਧਾਨ ਸਾਹਿਬ ਵੱਲੋਂ ਐਲਾਨਿਆ ਜਾਊਗਾ। ਬਕਾਇਦਾ ਤੌਰ ਤੇ ਇਹਨਾਂ ਨੂੰ ਪਾਵਰਾਂ ਹਲਕਾ ਇੰਚਾਰਜ ਦੀਆਂ ਦੇ ਹੀ ਦਿੱਤੀਆਂ ਜਾਣ।
ਧੰਨਵਾਦ ਜੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।